ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ Dhillon Farm house 'ਚ। ਤੇ ਆਪਾਂ ਜੀ ਕਰਦੇ ਹਾਂ ਆਪਣਾ ਅੱਜ ਦਾ ਵੀਡੀਓ ਨੂੰ ਸਟਾਰਟ। ਆ ਦੇਖੋ john deere tracter, ਇਹ ਜਦ ਅਸੀਂ ਨਵਾਂ ਕਢਾਇਆ ਸੀਗਾ ਟਰੈਕਟਰ, ਉਸ ਟਾਈਮ ਸਾਨੂੰ ਉਹਨਾਂ ਨੇ ਗਿਫਟ 'ਚ ਦਿੱਤਾ ਸੀਗਾ। ਤੇ ਇਹ ਸਾਡੇ ਨਾ ਉੱਤੇ ਅਲਮੀਰਾ 'ਚ ਪਿਆ ਸੀ, ਸਾਫ਼ ਸਫਾਈ ਕਰ ਰਹੇ ਸੀ ਅੱਜ, ਤਾਂ ਉੱਥੋਂ ਕੱਢ ਲਿਆ। ਤੇ ਹੁਣ ਮੰਮਾ ਕਹਿੰਦੇ ਵੀ ਆਪਾਂ ਡਰਾਇੰਗ ਰੂਮ 'ਚ ਇਹਨੂੰ ਰੱਖਾਂਗੇ। ਸੀਸਾ ਸੀਗਾ ਇਹਦੇ, ਸੀਸੇ 'ਚ ਵਿੱਚ ਪੈਕ ਸੀਗਾ ਤੇ ਉਹ ਟੁੱਟ ਗਿਆ ਸੀਗਾ। ਤੇ ਹੁਣ ਆਪਾਂ ਨਵਾਂ ਸੀਸਾ ਲੈ ਕੇ ਇਹਨੂੰ ਪੈਕ ਕਰਕੇ ਉੱਥੇ ਡਰਾਇੰਗ ਰੂਮ 'ਚ ਰੱਖਾਂਗੇ। ਦੇਖੋ ਜੀ ਕਿੰਨਾ ਸੋਹਣਾ ਲੱਗਦਾ ਹੈ। ਲੋ ਚਲੋ ਜੀ, ਤੇ ਹੁਣ ਆਪਾਂ ਕਰਦੇ ਹਾਂ ਜੀ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਆ ਨਬੂ, ਆ ਨਬੂ ਜਮਾ ਨਹੀਂ ਕੰਮ ਕਰਦੀ ਹੈਗੀ ਸਾਡੀ।
ਅਮਨਦੀਪ ਉਹ ਬੈਠ
ਜਮਾ ਨਹੀਂ ਪੜ੍ਹਦੀ ਹੈਗੀ, ਅੰਨੇ ਦਾ ਵੀ ਕੰਮ ਨਹੀਂ ਕਰਦੀ ਹੈਗੀ।
ਹੱਥ ਨਹੀਂ ਲਾਇਆ।
ਹੋਮ ਵਰਕ ਆ, ਹੋਰ ਕਾਹਦੇ ਵਾਸਤੇ ਹੁੰਦਾ? ਛੁੱਟੀਆਂ ਦਾ ਕੰਮ ਆ ਇਹ। ਛੁੱਟੀਆਂ ਹੁੰਦੀਆਂ ਕਾਹਦੇ ਨੇ? ਖੇਲਣ ਵਾਸਤੇ।
ਬਸ ਇਹਨੂੰ ਚੁੰਗਲਾਈ ਜਾਂਦਾ ਇਹ।
ਬੀਬੀ ਚੁੱਪ ਹੋ ਜਾ।
ਦੱਸਾਂ ਪਤਾ?
ਨਹੀਂ ਬੋਲੀ ਜਾਊਗੀ।
ਆ ਦੇਖ ਲੈ ਤੇਰੀ ਕੁੜੀ ਭੱਜ ਕੇ ਜਾਂਦੀ ਹੈ।
ਕਹਿੰਦੇ ਦਾਦੀ ਨੂੰ ਗੱਲ ਕਰਨੀ ਆ।
ਚੁੰਗਲਾਈ ਜਾਂਦਾ।
ਇੱਕ ਕੰਮ ਕਰੂੰ, ਜਿਹੜੇ ਭੂਜੀ ਮੈਨੂੰ ਕੰਮ
ਨਹੀਂ ਤੂੰ ਇਹ ਕੰਮ ਨਹੀਂ ਕਰਾਉਣਾ ਹੈਗਾ, ਜਿਹੜਾ ਬੰਦਾ ਬੱਚਾ ਇੱਥੇ ਆ ਕੇ ਉਹ ਕਰੂਗਾ, ਉਹਨੂੰ ਕਰਾਉਣਾ ਹੈ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ, ਠੀਕ ਹੈ। ਭੂਜੀ ਤੋਂ ਪੁੱਛ ਕੇ ਘਰੇ ਜਾ ਕੇ ਕਰ ਲੂੰ। ਘਰੇ ਕੀ ਹੈਗਾ?
ਇਹਦਾ ਜੀ ਨਹੀਂ ਲੱਗਦਾ ਉਰੇ।
ਇਹਦੀ ਲਿਖਾਈ ਕਹੀ ਹੈ।
ਉਹੀ ਗਧੇ ਮੂਤਣਾ।
ਲਿਖਾਈ ਤਾਂ ਜਮਾਂ ਹੀ
ਕੌਣ ਮੂਤਣਾ?
ਲਿਖਾਈ ਤਾਂ ਇਹਦੀ ਜਮਾਂ ਹੀ ਬੇਕਾਰ ਆ। ਆ ਮੈਡਮਾਂ ਕੋਲ ਜਾਊ ਹੁਣ ਇਹ, ਉੱਥੇ ਉਹ ਤਿੰਨ ਚਾਰ ਵਾਰੀ ਬਿਠਾ ਕੇ ਤੋਂ ਲਿਖਾਉਣਗੇ, ਵਧੀਆ ਹੋ ਜਾਊਗਾ।
ਮੈਡਮਾਂ ਕੋਲੇ ਸਿੱਖ ਸਕਦੀ ਆ, ਘਰ ਨਹੀਂ ਸਿੱਖਦੀ।
ਹਾਂ। ਉਹ ਆ ਗਿਆ ਤੇਰਾ ਪਾਪਾ।
ਮੈਨੂੰ ਤਾਂ
ਚੱਲ ਗੇਟ ਖੋਲ, ਕੋਈ ਰਹਿਣਾ।
ਹੋਰ ਮੈਂ ਲੋਕਾਂ ਦੇ ਘਰ ਫਿਰੀ ਜਾਵਾਂ? ਲੋਕਾਂ ਨੇ ਤੂੰ ਕਿਤੇ ਉੱਧਰ ਆ ਗਈ, ਕਿਤੇ ਉੱਧਰ ਆ ਗਈ, ਮੈਂ ਤੇਰੇ ਵਾਂਗੂ ਜਾਈ ਜਾਵਾਂ, ਹਨਾ? ਮੈਂ ਕਿਉਂ ਜਾਵਾਂ ਕਿਸੇ ਦੇ? ਮੈਂ ਆਪਣਾ ਘਰ ਬੈਠੀ ਹਾਂ।
ਖੜ ਜਾ ਬੀਬੀ ਨੂੰ। ਹਾਂ, ਬਿੰਦੀ ਚਾਚਾ ਜੀ ਨੂੰ ਦੱਸੂ। ਤੂੰ ਕਹਿੰਦੀ ਮੈਂ ਅਗਲੇ ਦੇ ਘਰ
ਹਾਂ, ਫੋਨ ਕਰਕੇ ਅਸੀਂ ਦੱਸ ਦੇਣਾ ਤੇ ਬਸ।
ਦੱਸ ਦੇ।
ਕਹਿੰਦਾ ਅਗਲੇ ਦੇ ਘਰ ਮੈਂ ਜਾਣਾ ਹੈ।
ਕੀ ਕਹੂਗਾ ਉਹ ਮੈਨੂੰ, ਕੀ ਕਹੂਗਾ?
ਆ ਦੇਖ ਨਾ, ਉਹ ਕਿੰਨਾ ਸੋਹਣਾ ਜੂੜਾ ਕਰਦੀ।
ਜੂੜਾ ਆਪੇ ਕਰ ਦਿੰਦੀ ਹੈ ਇਹ। ਹਾਂ, ਪੱਕੀ ਹੈ, ਹਾਂ, ਵਧੀਆ।
ਜਿਹਨੇ ਸਿੱਖਣਾ ਨਾ ਉਹ ਤਾਂ ਸਿੱਖੋ।
ਹਾਂ, ਖੁੱਲ ਗਿਆ।
ਹੋ ਗਿਆ, ਇੱਧਰ ਸਿੱਖੋ।
ਖੁੱਲ ਗਿਆ, ਹੋ ਗਿਆ, ਹੋ ਗਿਆ।
ਨਹੀਂ।
ਮੈਂ ਦੀ ਪੂਛ ਵਾਂਗੂ ਤਾਂ ਇਹਦੀ ਗੁੱਤ ਕਰੀ ਹੋਈ ਆ।
ਆ ਚੱਕੋ ਲੈ।
ਮੈਂ ਦੀ ਪੂਛ ਹੁੰਦੀ ਹੈ ਇਹਦੀ।
ਉਹ ਵੀ ਪਾ ਲਾ ਸਰੀਆ ਜਿਹਾ ਵਿੱਚ ਨੂੰ।
ਇਹ ਕੁੜੀ।
ਉਹ ਜਿਹੜਾ ਐ ਪੈਂਦਾ ਹੁੰਦਾ ਹੈ।
ਵੀ ਮੈਂ ਕਿਹਾ ਪਾਣੀ ਖਤਮ ਹੋ ਰਿਹਾ, ਮੈਂ ਪਾਣੀ ਭਰ ਦਿੰਨੀ ਆ। ਉਹਦੇ ਇੰਨਾ ਕੁ ਪਾਣੀ ਭਰਿਆ, ਉਹਦੇ ਵਿੱਚ ਜੂਠਾ ਪਾਣੀ ਗੇਰਤਾ ਇਹਨੇ।
ਨਬੂ, ਕੀ ਹੋ ਗਿਆ?
ਮੇਰਾ ਕੰਮ ਖਰਾਬ ਕਰ।
ਆਟਾ ਗੁੰਨਣਾ ਹਲੇ ਨੀ?
ਹਾਂਜੀ।
ਆਹ ਥੋੜਾ ਜਿਹਾ ਤਾਂ ਹੈਗਾ, ਥੋੜਾ ਜਿਹਾ ਮੁੱਕਦਾ।
ਸਾਡੇ ਆ ਰਿਹਾ।
ਜਮਾ ਵੀ ਨਹੀਂ।
ਥੋੜਾ ਥੋੜਾ ਜਿਹਾ ਘੱਟ ਕਰ ਦੋ।
ਹਾਂਜੀ, ਘੱਟ ਕਰ ਦੇ।
ਪਾਣੀ ਲੈ ਕੇ ਆਵਾਂ, ਸਾਡੇ
ਚਾਰ ਥੋੜਾ। ਨੀਤੂ, ਕੀ ਬਣਾ ਰਹੀ ਹੈ ਸਬਜ਼ੀ?
ਬਸ ਜੀ, ਇੱਧਰ ਸਬਜ਼ੀ।
ਆ ਰਾਤ ਬਣਾਈ ਸੀ ਅਸੀਂ ਆਲੂ ਬੈਂਗਣ। ਬੀਬੀ ਸਾਡੀ ਅੱਜ ਬਿਮਾਰ ਹੋ ਗਈ ਸੀ ਰਾਤ ਬਹੁਤ ਜ਼ਿਆਦਾ। ਬੀਬੀ ਠੀਕ ਆ ਹੁਣ ਤਾਂ? ਹੁਣ ਤਾਂ ਠੀਕ ਆ। ਬੀਬੀ ਦੀ ਵੱਧ ਗਈ ਧੜਕਣਾ। ਨੀਤੂ ਕਰਦੀ ਆ ਗੱਲ ਆਕਾਸ਼ ਨਾਲ, ਆਪਣੀ ਭਾਬੀ ਨਾਲ। ਕੌਣ ਆ ਗਿਆ? ਨਬੂ, ਪਾਣੀ ਖਤਮ ਹੋ ਗਿਆ ਟੈਂਕੀ 'ਚ। ਆਟਾ ਗੁੰਨਣਾ। ਚੱਲ ਦੇ ਕੇ ਆਈ ਮਾੜਾ, ਉਧਰ ਚੱਲੀਏ ਜਾ ਕੇ। ਭਿੰਡੀਆਂ ਬਹੁਤ ਹੋ ਗਈਆਂ, ਸ਼ਾਮ ਨੂੰ ਤੋੜਾਂਗੇ ਹੁਣ। ਸਬਜ਼ੀ 'ਚ ਜੀ ਨਹੀਂ ਕਰਦਾ ਵੜਨ ਨੂੰ, ਗਰਮੀ ਬਹੁਤ ਆ। ਇੱਕ ਗਿੱਲਾ ਅਸੀਂ ਵੀ ਸ਼ਾਮ ਨੂੰ ਸਬਜ਼ੀ ਬਣਾਵਾਂਗੇ, ਕੋਈ ਦਾਲ ਦੂਲ ਦੇਖਾਂਗੇ। ਆ ਚੱਲੀਏ।
ਆ ਕੱਦੂ ਲੱਗੇ ਹੋਏ।
ਕੱਦੂ ਲੱਗਿਆ ਵਾ ਇੱਕ ਆ, ਸ਼ਾਮ ਨੂੰ ਤੋੜ ਲਾਂਗੇ।
ਉਧਰ ਵੀ।
ਆਹ ਸਾਡੇ ਦੂਜਾ ਘਰ ਆ, ਉਹਨਾਂ ਦਾ ਟਿੰਕੂ ਆ ਨਾ, ਲਾਲੀ ਦਾ। ਇਹਨਾਂ ਦੀ ਹਨੇਰੀ ਆਈ ਸੀ ਉਦੋਂ, ਨਿੰਮ ਡਿੱਗ ਗਈ। ਉਹ ਸਾਡਾ ਚਾਚਾ ਜੀ ਬੈਠੇ ਨੇ। ਪਹਿਲਾਂ ਡਿੱਗੀ ਤੀ, ਫਿਰ ਖੜੀ ਕਰਤੀ ਤੀ, ਫਿਰ ਗਿਰ ਗਈ। ਕੀ ਕਰ ਰਹੀ ਆ?
ਬਸ ਰੋਟੀ ਖਾਣ ਲੱਗੇ ਹਾਂ।
ਬਣਾ ਲਈ?
ਹਾਂਜੀ।
ਹੋਰ ਠੀਕ ਠਾਕ?
ਹਾਂਜੀ ਹਾਂ, ਵਧੀਆ। ਭਰਿੰਡਾਂ ਨੇ ਇੱਥੇ ਬਹੁਤ, ਉਧਰ ਹੀ ਹੋ ਜਾਓ, ਦੇਖੋ ਖੂੰਜੇ 'ਚ ਮੇਰੇ ਲੜ ਗਈਆਂ ਦੋ।
ਕੀ ਕਰਦਾ ਇਹ ਸੁਕੜੂ ਜਿਹਾ? ਅੱਜ ਅਸੀਂ ਫੇਰ ਪਿਛਲੇ ਪਾਸੇ ਆ ਗਏ। ਧੁੱਪ ਬਹੁਤ ਪੈ ਰਹੀ। ਕੀ ਕਰ ਰਹੇ ਹੋ? ਟੇੜਾਂ ਜਿਹੀਆਂ ਪੈ ਗਈਆਂ ਨੀ ਇਹਨੂੰ। ਇਹ ਕਾਹਤੋਂ?
ਬਾਅਦ ਚ ਬਣਾਇਆ ਸੀ ਨਾ ਇਹ, ਤਾਂ ਕਰਕੇ ਇੱਧਰੋਂ ਜਗ੍ਹਾ ਛੱਡ ਗਿਆ।
ਅੱਛਾ।
ਹੋਰ ਕੁਝ ਨਹੀਂ ਕਰ।
ਹੁਣ ਕੀ ਭਰ ਰਹੇ ਹੋ ਇਹ ਚ?
ਇਹ ਚ ਕਰਾਇਆ ਸੀਮੈਂਟ।
ਅੱਛਾ।
ਉਹ ਦੇਖੋ।
ਇੱਕ ਉੱਤੇ ਆ ਬਾਥਰੂਮ ਆਪਣਾ ਵੀ।
ਬਾਥਰੂਮ ਨੂੰ ਤੁਰਦੇ।
ਹਾਂ।
ਉਹ ਕਾਹਨੂੰ ਜਾਂ ਬਣਾਇਆ ਸੀ ਨਾ ਇਹ।
ਹਾਂ।
ਇੱਧਰਲਾ ਪਾਸੇ ਤੇ ਡੂੰਘੀ ਨਹੀਂ ਉਹ ਨਹੀਂ ਕਰੀ।
ਹਾਂ।
2 ਕਿੱਟਾਂ 4 ਕਿੱਟਾਂ ਦੀ ਕਰਕੇ ਬਣਾਤਾ ਸੀ, ਹੁਣ ਹੌਲੀ ਹੌਲੀ ਇੱਧਰ ਨੂੰ ਦਬੀ ਜਾਂਦਾ ਥੋੜਾ।
ਤਾਂ ਹੀ ਇੱਧਰ ਨੂੰ ਹੋ ਗਿਆ, ਝੁਕ ਗਿਆ ਨੀ। ਦੁਬਾਰਾ ਬਣਾਉਣੇ ਪੈਣੇ ਨੇ ਹਨੀ।
ਹਾਂ।
ਆ ਦੇਖੋ ਕਿੰਨਾ ਸੋਹਣਾ।
ਇਹ ਸਾਡੀ ਹੈਗੀ ਸਬਜ਼ੀ, ਉਰੇ ਭਿੰਡੀਆਂ ਨੇ, ਉਧਰ ਫਲੀਆਂ ਵਗੈਰਾ ਨੇ, ਉਰੇ ਮਿਰਚਾਂ ਨੇ ਤੇ ਉਧਰ ਮੈਨੂੰ ਅੰਦਾਜ਼ਾ ਨਹੀਂ ਹੈਗਾ। ਔਰ ਇਹ ਬਤਾਊਂ ਨੇ। ਆ ਬਤਾਊਂ ਨੇ।
ਆ ਨਬੂ ਉਹਨਾਂ ਦੀ ਸਬਜ਼ੀ ਆ।
ਠੀਕ।
ਉਹਦੇ ਮਿਰਚਾਂ ਕਿੰਨੀਆਂ ਲੱਗੀਆਂ ਨੇ।
ਤੁਸੀਂ ਤੋੜਦੇ ਨਹੀਂ ਹੈਗੇ।
ਕਿਉਂ? ਆ ਬਤਾਊਂ ਨੇ ਇਹ।
ਔਰ ਇਹ ਬਾੜ ਕਰੇਲੇ।
ਇਹ ਬਾੜ ਕਰੇਲੇ ਹੈ, ਇੱਥੇ ਵੀ ਬਹੁਤ ਨੇ ਹਨੀ।
ਸਾਈਡ ਹੋ ਮਾਸੀ ਦੀ ਸਾਈਡ।
ਕਿੰਨੇ ਲੱਗੇ ਹੋਏ ਨੇ?
ਬਾੜ ਕਰੇਲੇ ਦੀਆਂ ਸਾਡੇ ਤਿੰਨ ਵੇਲਾਂ ਨੇ ਜੀ।
ਅੱਛਾ, ਤਿੰਨ ਬੇਲਾਂ ਨੇ।
ਤਿੰਨ ਵੇਲਾਂ।
ਅੱਛਾ।
ਇਹਨੂੰ ਪਾਣੀ ਘੱਟ ਪਾਵੇ, ਮਾਰੂ ਹੁੰਦੀਆਂ ਨੇ। ਅਸੀਂ ਫੇਰ ਪਾਣੀ ਲੈ ਪਾਣੀ।
ਹਾਂ।
ਹਾਂਜੀ।
ਸਹੀ ਗੱਲ ਆ। ਅਸੀਂ ਉੱਧਰ ਲਾਈ ਤੀ, ਸੁੱਕ ਗਈ।
ਸਾਡੇ ਉਹ ਫਲੱਸ ਦੇ ਕੋਲ।
ਰੇੜੀ ਦਾ ਟਾਇਰ।
ਸਾਈਕਲ ਰੇੜੀ।
ਸਾਈਕਲ ਰੇੜੀ। ਚੱਲ ਵਧੀਆ, ਸਫਾਈ ਤਾਂ ਸਾਰੀ ਚੀਜ਼ ਦੀ ਕਰਨੀ ਪੈਂਦੀ ਹੈ।
ਕਰਨੀ ਚਾਹੀਦੀ ਹੈ, ਆਪਣੀ ਵੀ ਸਫਾਈ ਕਰਨੀ ਚਾਹੀਦੀ ਹੈ।
ਮੇਰਾ ਤਾਂ ਟਾਈਮ ਨਹੀਂ ਲੱਗਿਆ।
ਉੱਥੇ ਰੱਖੀ ਗਿਆ ਰਸੋਈ ਚ।
ਵੀ ਕੰਮ ਕਰਕੇ ਟਾਈਮ ਨਹੀਂ ਲੱਗਿਆ, ਤਾਂ ਨਹੀਂ ਮੈਂ ਆਇਆ ਲੈਣ।
ਕੌਣ ਆ?
ਹੋਰ।
ਚਲੋ ਜੀ, ਹੁਣ ਮੰਮਾ ਖਾ ਰਹੇ ਨੇ ਰੋਟੀ ਤੇ ਕੰਮ ਆਪਣੇ ਸਾਰੇ ਨਿਬੜ ਗਏ ਨੇ। ਬਾਹਰ ਮਾਸੀ ਦੇਖ ਰਹੇ ਨੇ ਟੀਵੀ।
ਸ਼ਾਮ ਨੂੰ ਨਾਲ ਭਰਿੰਡੇ ਤੋੜ ਲਾਂਗੇ।
ਹਾਂਜੀ, ਠੀਕ ਹੈ। ਤੇ ਆਪਾਂ ਆਪਣਾ ਅੱਜ ਦਾ ਵਲੌਗ ਨੂੰ ਕਰਦੇ ਹਾਂ ਇੱਥੇ ਹੀ ਐਂਡ। ਤੇ ਜੇ ਤੁਹਾਨੂੰ, ਹਾਂਜੀ ਬੀਬੀ, ਹੋਰ ਹਾਂ ਸੱਚ, ਸਾਡਾ ਪਾਣੀ ਮੁੱਕ ਗਿਆ, ਔਖਾ ਹੋਇਆ ਪਿਆ। ਭਾਂਡੇ ਇੰਨੇ ਇਕੱਠੇ ਹੋ ਗਏ ਸਾਰੇ। ਹੁਣ ਦੇਖਦੇ ਹਾਂ, ਉਹਦੇ ਨਾਲ ਪਾਵਾਂਗੇ ਟਰੈਕਟਰ ਨਾਲ ਪਾਣੀ।
ਉਹ ਥੋੜਾ ਦੇਖ ਲੈਂਦੇ ਜੀ ਆ ਗਏ।
ਸਹੀ ਗੱਲ ਹੈ ਜੀ। 10 ਵਜੇ ਨਾਲੇ ਹੋ ਗਏ ਟਾਈਮ ਦੇਖੋ ਜੀ। ਤੇ ਆਪਾਂ ਕਰਦੇ ਆਪਣੀ ਵੀਡੀਓ ਨੂੰ ਇੱਥੇ ਹੀ ਐਂਡ। ਸੋ ਹੋਪ ਸੋ ਸਾਰੇ ਜਣਿਆਂ ਨੂੰ ਵਧੀਆ ਲੱਗੀ ਹੋਵੇ ਸਾਡੀ ਵੀਡੀਓ, ਤਾਂ ਲਾਈਕ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੇਖਿਓ, ਦੱਸਿਓ ਜੀ। ਚਲੋ ਜੀ, ਚਲੋ ਠੀਕ ਹੈ ਅੰਮਾ, ਆਪਾਂ ਕਰ ਦਿੰਨੇ ਆ ਹੁਣ ਵੀਡੀਓ ਹਨਾ। ਸ਼ਾਇਦ ਕੱਲ ਨੂੰ ਅਸੀਂ ਕਿਤੇ ਜਾਵਾਂਗੇ ਤੇ ਫਿਰ ਆਪਾਂ ਉਹ ਵੀ ਸਾਰਾ ਵਲੌਗ ਤੁਹਾਨੂੰ ਪਾ ਕੇ ਦਿਖਾਵਾਂਗੇ, ਠੀਕ ਹੈ। ਸੋ ਵੀਡੀਓ ਨੂੰ ਕੱਲ੍ਹ ਵਾਲੀ ਜ਼ਰੂਰ ਦੇਖਿਓ ਜੀ।